ਪੰਚਾਇਤੀ ਜ਼ਮੀਨ ਦੇ ਰੋਲੇ ਨੂੰ ਲੈ ਕੇ ਦੋ ਧਿਰਾਂ ਹੋਈਆਂ ਆਮੋ ਸਾਹਮਣੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਹੋਈ ਤਾਇਨਾਤ ਇੱਕ ਧਿਰ ਦੇ ਵੱਲੋਂ ਪਾਰਕ ਬਣਾਉਣ ਦਾ ਲਗਾਇਆ ਬੋਰਡ ਤਾਂ ਦੂਜੀ ਧਿਰ ਨੇ ਕਰ ਦਿੱਤਾ ਇਸ ਦਾ ਵਿਰੋਧ ਮਾਮਲਾ ਸੰਗਰੂਰ ਜ਼ਿਲ੍ਹੇ ਦਾ ਹੈ ਜਿੱਥੇ ਦੇ ਪਿੰਡ ਨਮੋਲ ਦੇ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਧਿਰ ਦੇ ਵੱਲੋਂ ਮਤਾ ਪੱਕੇ ਉੱਥੇ ਪਾਰਕ ਬਣਾਉਣ ਦੇ ਲਈ ਬੋਰਡ ਲਗਾ ਦਿੱਤਾ ਕਿ ਅਜਦਕਿ ਦੂਜੀ ਧਿਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਇਸ ਦੇ ਸਬੰਧ ਦੇ ਵਿੱਚ ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਮੌਜੂਦ ਸੀ ਤਾਂ ਜੋ ਕੋਈ ਵੀ ਲੜਾਈ ਨਾ ਹੋਵੇ ਤੇ ਅਨਸੁਖਾਵੀ ਘਟਨਾਵਾਂ ਨਾ ਪਰ ਸਕੀ ਅਤੇ ਦੋਵਾਂ ਤੇਰਾ ਕੁਝ ਦੂਰੀ ਤੇ ਹੀ ਆਪਣਾ ਆਪਣਾ ਧਰਨਾ ਲਗਾ ਕੇ ਬੈਠੀਆਂ ਨੇ ਇੱਕ ਧਿਰ ਦੇ ਮੁਤਾਬਿਕ ਇੱਥੇ ਉਹਨਾਂ ਦੀਆਂ ਰੂੜੀਆਂ ਹੁੰਦੀਆਂ ਸੀ ਤੇ ਇਹ ਰੂੜੀਆਂ ਹੀ ਰਹਿਣਗੀਆਂ ਅਤੇ ਪਾਰਕ ਨਹੀਂ ਬਣਾਏ ਜਾ ਸਕਦੇ ਤੇ ਦੂਜੀ ਧਿਰ ਦਾ ਕਹਿਣਾ ਹੈ ਕਿ ਇੱਥੇ ਪਾਰਕ ਬਣੇਗਾ ਤਾਂ ਪਿੰਡ ਦੀ ਜਿਹੜੀ ਨੁਹਾਰ ਹੈ ਉਹ ਬਦਲ ਜਾਵੇਗੀ ਤੇ ਲੋਕਾਂ ਨੂੰ ਕਾਫੀ ਸਾਰਾ ਫਾਇਦਾ ਵੀ ਮਿਲੇਗਾ ਇਹ ਮਸਲਾ ਇਹ ਹੈ ਜੀ ਸਾਡੀਆਂ ਇੱਥੇ ਰੂੜੀਆਂ ਸੀ ਤੇ ਸਾਡੇ ਬਾੜੇ ਲੱਗੇ ਹੋਏ ਸੀਗੇ ਜੇ ਕਿ ਜਿਹੜੇ ਇਹ ਕੜਮ ਚੌਧਰੀ ਨੇ ਕੁਝ ਮਜ਼ਦੂਰ ਤੇ ਸਾਰੇ ਕਿਸਾਨ ਨਹੀਂ ਹੈਗੇ ਤੇ ਕੁਸ ਕਿਸਾਨ ਵਿੱਚੋਂ ਤੇ ਕੁਸ ਆਪਣਾ ਭਾਈਚਾਰਾ ਜਿਹੜੇ ਮਜ਼ਦੂਰ ਨੇ ਕੜਮ ਚੌਧਰੀ ਇਹ ਸਾਡੀਆਂ ਰੂੜੀਆਂ ਬਾੜੇ ਬਾਕੇ ਉਰੇ ਨਾ ਤੇ ਸਾਨੂੰ ਲੁੱਟਿਆ ਜਾ ਰਿਹਾ ਕਿਉਂ ਲੁੱਟਿਆ ਜਾ ਰਿਹਾ ਇੱਥੇ ਇਹਨਾਂ ਨੇ ਪੋਸਟਰ ਲਾਇਆ ਕਾਦੇ ਸਿਰ ਤੇ ਲੈ ਡਾਂਗ ਦੇ ਜ਼ੋਰ ਤੇ ਲਾਇਆ ਜੇ ਜੋ ਜਿਹੜੇ ਕਹਿੰਦੇ ਨੇ ਵੀ ਗਰੀਬਾਂ ਨੂੰ ਉਜਾੜ ਕੇ ਰੱਖਾਂਗੇ ਇਹ ਹਸੀਗਾ ਵੀ ਗਰੀਬਾਂ ਦੇ ਘਾਟਾ ਕੇ ਮੰਦਿਰ ਬਣਾ ਦੋ ਸਾਦ ਕਿਹਾ ਸੀ ਵੀ ਗਰੀਬਾਂ ਨੂੰ ਉਜਾੜ ਕੇ ਇੱਕ ਪਾਰਕ ਬਣਾ ਦੋ ਆਪਣਾ ਕੀ ਨਾ ਕੀ ਮੇਰਾ ਨਾਮ ਸੋਮਰਾਂ ਨੇ ਜੀ ਕੁਲਕੀ ਚੌਨੀ ਤੁਸੀਂ ਅਸੀਂ ਇਹ ਚਾਉਣਾ ਵੀ ਸਾਨੂੰ ਹੀ ਇਨਸਾਫ ਮਿਲਣਾ ਚਾਹੀਦਾਗਾ ਤੇ ਪਾਰਕ ਅਸੀਂ ਨਹੀਂ ਬਣ ਦਿੰਦੇ ਹੈਗੇ ਤੇ ਪਾਰਕ ਹੈ ਪਾਰਕ ਅਸੀਂ ਬਣਦੇ ਸਬੰਧ ਚ ਹੈਗੇ ਆ ਪਰ ਪਾਰਕ ਜਿੱਥੇ ਹੋਣਾ ਚਾਹੀਦਾ ਉੱਥੇ ਬਣਿਆ ਹੋਇਆ ਜੀ ਉੱਥੇ ਜਾ ਕੇ ਦੇਖ ਲੋ ਅਜੋਰ ਕੀ ਸਹੂਲਤਾਂ ਨੇ ਗਈਆਂ ਤੇ ਉੱਥੇ ਕੀ ਕਰ ਰਹੇ ਨੇ ਇਹ ਕਿੰਨੇ ਪੇੜ ਪੌਦੇ ਲਾਏ ਹੋਣੇ ਤੇ ਇਹਨਾਂ ਨੇ ਚਾਰ ਦੀਵਾਰੀ ਵੀ ਮਾਰੀਆ ਇਹਨਾਂ ਨੇ ਉੱਥੇ ਭਰਤ ਵੀ ਪਾਈ ਸੀ ਜੀ ਉਹ ਸਾਹਮਣੇ ਨਾਲ ਹੀ ਆ ਜੀ ਉਹ ਪਾਰਕ ਚ ਜਾ ਕੇ ਦੇਖ ਲੋ ਵੀ ਪਾਰਕ ਦੀ ਕੀ ਸਹੂਲਤਾਂ ਹੈ ਕਿ ਕਿੰਨੀ ਜਗ੍ਹਾ ਕਿੰਨੀ ਹੈ ਜੀ ਇਹ ਹੈ ਜਗ੍ਹਾ ਟੋਟਲ ਸਵਾਇ ਇਕੜਾ ਪੰਚਾਇਤੀ ਜ਼ਮੀਨ ਹੈ ਜੀ ਇਹ ਕਿੰਨੀ ਜਗ੍ਹਾ ਕਿੰਨੀ ਹੈ ਜੀ ਸਵਾ ਕੁਨੂਨੀ ਕਾਰਵਾਈ ਕਰੀ ਤੁਹਾਡੇ ਵੱਲੋਂ ਹੋਈ ਹਾਂਜੀ ਪਰਚੇ ਹੋਏ ਹੋਏ ਨਹੀਂ ਕੋਰਟ ਚ ਕੇਸ ਚੱਲਦਾ ਕੋਰਟ ਚ ਕੇਸ ਚੱਲਦਾ ਜੀ 15 ਬੰਦਾ ਦੇ ਐਸੇ ਇੱਕ ਰੁਪਿਆ ਹਾਂਜੀ ਐਸੇ ਇੱਕ ਤਾਂ ਪਰਚੇ ਪਏ ਹੋਣੇ ਜਿਹਦੇ ਕਾਰਨ ਜੀ ਕੱਲ ਸਾਨੂੰ ਟਰੈਕਟਰ ਟਰੈਕਟਰ ਇਹਨਾਂ ਨੇ ਜ਼ਬਰਦਸਤੀ ਬਾੜਿਆ ਹੀ ਜਿਹਦੇ ਵਿੱਚ ਸਾਡੀਆਂ ਬੁੜੀਆਂ ਦੇ ਸੱਟਾਂ ਵੀ ਭੱਜੀਆਂ ਨੇ ਤੇ ਸਾਡੇ ਕੋਲੇ ਮੌਕੇ ਦੀ ਵੀਡੀਓ ਵੀ ਹੈਗੀ ਹਾਂਜੀ ਸਨਾਮ ਦਾਖਲ ਨਹੀਂ ਤੇ ਇਸ ਟਾਈਮ ਮੌਕੇ ਤੇ ਜਾ ਕੇ ਕੋਈ ਵੀ ਦੇਖ ਸਕਦਾਗਾ ਪ੍ਰਸ਼ਾਸਨ ਵੀ ਇੱਥੇ ਸੀਗਾ ਜਦੋਂ ਉਹਨਾਂ ਨੇ ਟਰੈਕਟਰ ਚਲਵਾਏ ਨੇ ਜੀ ਵੀਡੀਓ ਸਾ ਵੀ ਇੱਥੇ ਸੀ ਗਈ ਇਹ ਹੈ ਜੀ ਇੱਥੇ ਜਿਹੜੀ ਭਾਰਤ ਸਰਕਾਰ ਨੇ ਆਪਾਂ ਨੂੰ ਇਹ ਪਹਿਲਾਂ ਬੁੜੀਆਂ ਇੱਥੇ ਬੈਜਦੀਆਂ ਹੁੰਦੀਆਂ ਲੇਟਰੀਆਂ ਦਿਆਂ ਜੀ ਹੁਣ ਭਾਰਤ ਸਰਕਾਰ ਨੇ ਆਪਾਂ ਨੂੰ ਘਰ ਘਰ ਇਹ ਜੇ ਤਾਂ ਜਿਹਦੇ ਨਹੀਂ ਵੀ ਬਣੀ ਹੋਈ ਉਹਦੇ ਚ ਵੀ ਅਸੀਂ ਪੰਚਾਇਤ ਦੇ ਨਾਲ ਸਹਿਯੋਗ ਨਾਲ ਅਸੀਂ ਬਣਵਾਉਣਾ ਚਾਹੁੰਦੇ ਆਂ ਵੀ ਜੇ ਕੋਈ ਕਿਸੇ ਨੂੰ ਦਿੱਕਤ ਆ ਇੱਥੇ ਜੀ ਰੋਡ ਪੈਂਦਾ ਭਗਮਾਨਪੁਰਾ 6 ਮਈ ਦਾ ਮੰਦਿਰ 18 ਫੁੱਟ ਰੋਡ ਬਣਿਆ ਹੋਇਆ ਇਧਰ ਜੀ ਬਾਬਾ ਬਾਲਮੀਕ ਦਾ ਮੰਦਿਰ ਬਾਬਾ ਰਵਦਾਸ ਦਾ ਬਾਬੇ ਰੁਖੜਦਾਸ ਜੀ ਦਾ ਬਹੁਤ ਸ਼ਾਨਦਾਰ ਚੀਜ਼ ਬਣਦੀ ਜੀ ਇੱਥੇ ਸਾਡੇ ਲਵੇ ਘਰ ਨੇ ਉਹ ਸਾਹਮਣੇ ਇੱਥੇ ਜੀ ਨਸ਼ੇ ਕਰਦੇ ਤੇ ਚੋਰੀਆਂ ਕਰਦੇ ਤੇ ਇੱਥੇ ਝਾੜ ਮਲਾ ਬਹੁਤ ਸੀ ਸਾਰੇ ਭਾਈ ਸਾਰੇ ਇੱਥੇ ਚ ਕੋਈ ਜ਼ਿੰਮੇਦਾਰ ਜਾਂ ਕੋਈ ਕੋਈ ਕੜਾ ਮਚੌਦਰੀ ਕਹਿੰਦੇ ਨੇ ਇਹੇ ਕੋਈ ਕੜਾ ਮਚਾਉਤਰੀ ਨਹੀਂ ਜੀ ਅਸੀਂ ਆਪ ਆ ਜਿਹੜੀ ਸੰਗਤ ਬੈਠੀ ਆ ਸਾਡੀ ਨਾਲ ਨੇ ਐਸੀ ਆ ਜੀ ਸਾਰੇ ਐਸੀ ਆ ਜੀ ਸਾਰੇ ਇਹ ਜਿਹੜਾ ਜੀ ਇਹ ਕਹਿੰਦੇ ਰੂੜੀਆਂ ਦੂਸਰੀ ਗੱਲ ਰੂੜੀਆਂ ਨੂੰ ਥਾਂ ਜੀ ਆਉ ਸਾਡੇ ਪਲਾਟ ਕੱਟੇ ਆਹ ਰੂੜੀਆਂ ਸਾਰੇ ਪਲਾਟ ਕੱਟੇ ਹੋਏ ਨੇ ਜੀ ਕੋਈ ਜੇ ਅੱਜ ਮੈਂ ਆਪਦੀ ਪ੍ਰਾਪਰਟੀ ਵੇਚ ਕੇ ਮੈਂ ਕਹਾ ਵੀ ਮੈਨੂੰ ਰੂੜੀ ਮਿਲਣੀ ਚਾਹੀਦੀ ਆ ਹੈ ਜੀ ਉਹ ਮਿਹਨਤ ਕਰਨ ਦੇ ਹੱਕ ਹਨ ਇੱਥੇ ਕੋਈ ਛੱਡ ਨਹੀਂ ਸਾਰਾ ਸਾਰੇ ਭਾਈਚਾਰਾ ਸਹਿਮਤ ਨੇ ਜਿਹੜੇ ਪੰਜ ਚਾਰ ਕਨੇ ਇਹ ਹੈ ਉਹ ਮਾਹੌਲ ਸਾਰਾ ਪਿੰਡ ਦਾ ਖਰਾਬ ਕਰਨਾ ਚਾਹੁੰਦੇ ਨੇ ਕੱਲ ਕੋਈ ਇੱਥੇ ਟਰੈਕਟਰ ਵਗੈਰਾ ਵੀ ਪਾੜੇ ਗਏ ਨੇ ਨਹੀਂ ਜੀ ਕੋਈ ਟਰੈਕਟਰ ਨਹੀਂ ਪਾੜਿਆ ਜੀ ਜਦੋਂ ਇੱਥੇ ਭਰਤ ਪਈਆ ਉਦੋਂ ਜ਼ਰੂਰੀ ਟਰੈਕਟਰ ਆਏ ਨੇ ਜੀ ਦੇਖੋ ਜ਼ਿਮੀਂਦਾਰਾਂ ਦੇ ਖੇਤ ਨੇ ਹੁਣ ਸਾਡੇ ਲਈ ਤਾਂ ਟਰੈਕਟਰ ਹੈ ਨਹੀਂ ਇਹਨਾਂ ਦੇ ਟਰੈਕਟਰ ਅਸੀਂ ਲੈ ਕੇ ਆਇਆ ਆਪ ਸਾਡੇ ਭਾਈਆਂ ਨੇ ਚਲਾਏ ਨੇ ਭਾਈਚਾਰਿਆਂ ਨੇ ਅਸੀਂ ਲਿਆਇਆ ਚੱਕ ਕੇ ਇਹ ਹਟਾਤੇ ਅਸੀਂ ਹਟ ਅਸੀਂ ਹਟ ਇਹਨਾਂ ਨੇ ਹਟਾਤੇ ਅਸੀਂ ਹਟ ਗਏ ਹੁਣ ਆਪਾਂ ਕੀ ਚਾਹਨੇ ਜੀ ਅਸੀਂ ਤਾਂ ਇਹ ਕਹਿੰਦਾ ਜੀ ਇੱਥੇ ਡਾਕਟਰ ਬੇਦਕਾਰ ਜੀ ਦੇ ਨਾਂ ਤੇ ਸਾਡੀ ਕਮੇਟੀ ਬਣਦੀ ਹੈ ਜੀ ਕੋਈ ਇਹਦੇ ਚ ਘੜਮ ਚੌਧਰੀ ਦੀ ਕਮੇਟੀ ਨਹੀਂ ਬਣਦੀ ਕੁਛ ਨਹੀਂ ਕਿ ਬਣਦੀ ਸਾਡੀ ਕਮੇਟੀ ਬਣਦੀ ਆ 바ਵਾ ਡਾਕਟਰ ਸਾਹਿਬ ਦੇ ਅੱਜ ਇਹ ਕਹਿੰਦੇ ਨੇ ਵੀ 바ਵਾ ਡਾਕਟਰ ਸਾਹਿਬ ਨੇ ਵੀ ਇੱਕ ਘਰ ਕਿੱਥੇ ਪਾਉਣੇ ਸਿੱਖਾਉਣੇ ਸਿਖਾਏ ਨੇ ਇਹਨਾਂ ਦੀ ਕਲਮ ਦੇ ਨਾਲ ਹੀ ਅੱਜ ਇੱਥੇ ਬੈਠਾ ਸੀ ਜਿਹੜੇ ਲੋਕਾਂ ਦੇ ਵਿੱਚ ਬੈਠੇ ਜੀ ਜਗਾ ਜੀ ਅਸੀਂ ਦਿੱਤੀ ਆ ਪਿੰਡ ਨੇ ਜਗਾ ਦਿੱਤੀ ਆ ਪਿੰਡ ਨੇ ਸਰਕਾਰ ਤੋਂ ਅਸੀਂ ਮੰਗ ਕਰੀਤੀ ਇਹਦੀ ਕੋਈ ਇਹਦਾ ਕੋਈ ਕੋਰਟ ਕੇਸ ਵੀ ਚੱਲ ਰਿਹਾ ਹੈ ਜੀ ਅਦਾਲਤ ਨਹੀਂ ਜੀ ਕੋਈ ਕੋਈ ਕੋਰਟ ਕੇਸ ਨਹੀਂ ਜੀ ਕੋਈ ਕੋਰਟ ਕੇਸ ਨਹੀਂ ਕਿਸਨੇ ਬੰਦੇ ਹਸਪੀਟਲ ਪਾਇਨੇ ਨਾ ਨਹੀਂ ਜੀ ਯਾ ਟਰੈਕਟਰ ਚਾੜੇ ਕੇ ਨਹੀਂ ਜੀ ਨਾ ਕੋਈ ਲੜਾਈ ਹੋਈ ਆ ਜੀ ਇਹਦੀ ਸਿਰਮਾਈ ਕਰੀ ਜਾਵੇ ਜੇ ਕੋਈ ਇੱਥੇ ਲੜਾਈ ਹੋਈ ਹੋਵੇ ਵੀਡੀਓ ਸਾਬੂਰੇ ਆਏ ਸੀ ਜੀ ਐਸਐਸ ਤੋਂ ਸਾਬ ਤੇ ਜੀ ਕਦੋਂ ਟਰੈਕਟਰ ਇਹ ਸੋਸਾਇਟੀ ਦਾ ਟਰੈਕਟਰ ਲੈ ਕੇ ਆਏ ਨੇ ਜੀ ਕੀ ਨਾਮ ਕੀ ਆ ਤੁਹਾਡਾ ਮੇਰਾ ਨਾਮ ਹੰਸ ਰਾਜ ਜੀ ਮੇਰਾ ਘਰ ਆ ਸਾਹਮਣੀ ਆ ਜੀ ਸਾਬका ਮੈਂਬਰ ਨੇ ਹਾਂ ਜੀ ਤੇ ਕੱਲ ਕਦੋਂ ਆਪਣੇ ਸੋਸਾਇਟੀ ਤੋਂ ਟਰੈਕਟਰ ਲੈ ਕੇ ਆਏ ਨੇ ਜੀ ਤੇ ਇੱਥੇ ਕਦੋਂ ਚਲਾਏ ਇੱਕ ਦੋ ਬੂਰੇ ਹੋਣ ਲੱਗ ਗਏ ਭਈ ਉਹਨਾਂ ਨੇ ਭੇਜਤੇ ਵੀ ਪਈ ਜਿਆਦੇ ਗਰਗੜ ਕਰਦੇ ਨੇ ਐਸਐਸਓ ਸਾਹਿਬ ਤੇ ਵੀਡੀਓ ਸਾਹਿਬ ਤੇ ਪੁਲਿਸ ਵੀ ਤੇ ਪ੍ਰਸ਼ਾਸਨ ਪਰ ਇਹਨਾਂ ਨੇ ਕੋਈ ਉਹ ਨਹੀਂ ਕਰਨ ਦਿੱਤਾ ਵੀਡੀਓ ਸਾਹਿਬ ਨੇ ਹਟਾ ਦਿੱਤੇ ਇੱਥੇ ਪਿੰਡ ਦੇ ਵਿੱਚ ਜਿਹੜੀ ਜਗ੍ਹਾ ਦੇ ਉੱਤੇ ਹੁਣ ਇਹ ਬੈਠੇ ਨੇ ਦੋਨੋਂ ਪਾਰਟੀਆਂ ਇਹ ਪਿਛਲੇ ਸਮੇਂ ਦੇ ਵਿੱਚ ਲੈਟਰੀਨ ਦੀ ਜਗ੍ਹਾ ਹੁੰਦੀ ਸੀਗੀ ਔਰ ਜਿਹੜਾ ਹੁਣ ਇੱਥੇ ਜਿਆਦਾ ਟੋਬਾ ਹੋਣ ਕਰਕੇ ਗੰਧ ਹੋਣ ਕਰਕੇ ਜਿਹੜੇ ਕੁਝ ਆਸੀ ਭਾਈਚਾਰੇ ਵੱਲੋਂ ਇਹ ਗੱਲਬਾਤ ਕੀਤੀ ਗਈ ਸੀ ਵੀ ਇਸ ਜਗ੍ਹਾ ਉੱਤੇ ਮਿੱਟੀ ਪਾ ਕੇ ਤੇ ਡਾਕਟਰ ਅੰਮ੍ਰਿਤਕਰ ਮੈਡੀਕਲ ਸਾਹਿਬ ਦੇ ਨਾਂ 'ਤੇ ਉੱਤੇ ਇੱਕ ਪਾਰਕ ਬਣਾਇਆ ਜਾਊਗਾ। ਉਹਦੇ ਵਿੱਚ ਪੰਚਾਇਤ ਵੱਲੋਂ ਮਤਾ ਪਿਆ ਸਾਰੇ ਲੋਕਾਂ ਨੇ ਸਹਿਮਤੀ ਪ੍ਰਗਟਾਈ। ਸਹਿਮਤੀ ਹੋਣ ਤੋਂ ਬਾਅਦ ਵਿੱਚ ਫਿਰ ਇੱਥੇ ਪਿੰਡ ਵੱਲੋਂ ਪੰਚਾਇਤ ਵੱਲੋਂ ਮਿੱਟੀ ਪਾਈ ਗਈ। ਮਿੱਟੀ ਪਾਉਣ ਤੋਂ ਬਾਅਦ ਵਿੱਚ ਫਿਰ ਜਿਹੜੇ ਕੁਝ ਪਰਿਵਾਰ ਦੇ ਬੰਦੇ ਐਸਸੀ ਭਾਈਚਾਰੇ ਦੇ ਪਰਿਵਾਰ ਦੇ ਬੰਦਿਆਂ ਨੇ ਕਿਹਾ ਵੀ ਸਾਡੀਆਂ ਕਿਹ ਪਰ ਰੂੜੀਆਂ ਲੱਗੀਆਂ ਸੀਗੀਆਂ। ਉਹ ਵੀ ਰੂੜੀਆਂ ਸੀ ਇੱਥੇ ਰੂੜੀਆਂ ਹੀ ਲਾਵਾਂਗੇ। ਪਰ ਜਦੋਂ ਹੁਣ ਅਸੀਂ ਪੜਤਾਲ ਕੀਤੀ ਆ ਵੀਡੀਓ ਮੈਕਮੇ ਵੱਲੋਂ ਲਾ ਕੇ ਜਾਂ ਅਸੀਂ ਪੰਚਾਇਤ ਵੱਲੋਂ ਪਤਾ ਕੀਤਾ ਜਿਹੜੇ ਲੋਕ ਵਿੱਚ ਕੁਝ ਇੱਥੇ ਕਹਿ ਰਹੇ ਨੇ ਵੀ ਅਸੀਂ ਇੱਥੇ ਰੂੜੀਆਂ ਲਾਵਾਂਗੇ ਉਹਨਾਂ ਨੂੰ ਆਲਰੇਡੀ ਜਰਨਲ ਕੈਟਾਗਰੀ ਔਰ ਐਸਸੀ ਕੈਟਾਗਰੀ ਦੇ ਰੂੜੀਆਂ ਆਲਰੇਡੀ ਕੱਟੀਆਂ ਹੋਈਆਂ ਨੇ ਪਲੱਸ ਉਹਨਾਂ ਦੇ ਰਸਤੇ ਬਣੇ ਹੋਏ ਨੇ ਕਿਸੇ ਕੋਈ ਬੰਦਾ ਰੂੜੀਆਂ ਲਾ ਰਿਆ ਕਿਸੇ ਨੇ ਵੇਚ ਦਿੱਤੀਆਂ ਨੇ ਪਰ ਜਦੋਂ ਰੂੜੀਆਂ ਲਾਟ ਹੋ ਗਈਆਂ ਜਿਨ੍ਹਾਂ ਕੋਲ ਹੈਗੀਆਂ ਜਾਂ ਵੇਚ ਦਿੱਤੀਆਂ ਗਈਆਂ ਨੇ ਇਹ ਤੇ ਉਹ ਆਪਣਾ ਦੇਖਣ ਵੀ ਕੀ ਕਰਨਾ ਪਰ ਇਹ ਦੇ ਵਿੱਚ ਜਿਹੜਾ ਪਾਰਕ ਬਣਾ ਰਹੇ ਸੀ ਇਹ ਦੋਨੋਂ ਐਸਸੀ ਭਾਈਚਾਰੇ ਦੇ ਲੋਕਾਂ ਦਾ ਆਪਸ ਵਿੱਚ ਟਕਰਾਅ ਹੋਇਆ ਹੈ ਜਿਹਦੇ ਵਿੱਚ ਇੱਕ ਪਰਿਵਾਰ ਨੇ ਡਾਕਟਰ ਉਮੇਦਕਰ ਦਾ ਪੁੱਤੇ ਤੇ ਮਾਂਡੋ ਦਾ ਲਾਇਆ ਹੋਇਆ ਤੇ ਦੂਸਰੇ ਜਿਹੜੇ ਪਰਿਵਾਰ ਵਾਲੇ ਕਹਿੰਦੇ ਬੁੱਤ ਨੂੰ ਹਟਾਇਆ ਜਾਵੇ ਕਿਉਂਕਿ ਇਹ ਦੋਨੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ ਤੇ ਦੋਨੋਂ ਹੀ ਆਪਸ ਵਿੱਚ ਤਕਰਾਰ ਪਾਜੀਏ ਕਰ ਰਹੇ ਨੇ ਔਰ ਕੋਸ਼ਿਸ਼ ਕਰਦੇ ਆ ਨਾਲ ਵੀਡੀਓ ਸਾਹਿਬ ਨੂੰ ਬੁਲਾ ਕੇ ਆ ਰਹੇ ਨੇ ਉਹ ਵੀ ਪਿੰਡ ਦੇ ਮੋਤਵਰ ਬੰਦਿਆਂ ਨੂੰ ਲੈ ਕੇ ਕੋਸ਼ਿਸ਼ ਕਮੇਟੀ ਦੇ ਬੰਦਿਆਂ ਨੂੰ ਲੈ ਕੇ ਇਹਨਾਂ ਦੋਨਾਂ ਜਿਹੜਾ ਮਸਲਾ ਹੱਲ ਹੋਇਆ ਜਾਵੇ ਕਰਾਇਆ ਜਾਵੇ ਤਾਂ ਜੋ ਐਸਸੀ ਭਾਈਚਾਰੇ ਦੇ ਵਿੱਚ ਆਪਸ ਵਿੱਚ ਤਕਰਾਰ ਨਾ ਵਧੇ